ਇਨਾ ਦੁਖੀ ਮਾਨਨੀ ਟੁੱਟ ਜਾਂਦਾ ਕਿ ਇੱਥੋਂ ਕਿਉਂ ਮੈਂ ਸ਼ੁਰੂ ਕਰ ਲੀ ਕਿੰਨੀ ਵੱਡੀ ਗਲਤੀ ਕਰ ਲਈ ਸਰਕਾਰ ਨੂੰ ਬਾਹਰ ਕਹਿੰਦੇ ਆ ਵਿਦੇਸ਼ੀ ਨਾ ਜਾਓ ਬਾਹਰ ਬੰਦੇ ਨਾ ਨੌਜਵਾਨ ਨਾ ਜਾਓ ਇੱਥੇ ਆ ਕੇ ਕੰਮ ਕਰੋ ਇੱਥੇ ਰੋਜ਼ਗਾਰ ਦੇਣਾ ਸਿਕਿਉਰਿਟੀ ਦੇਣਾ ਦਾ ਫਰਜ਼ ਹੈ ਨਾ ਸਰਕਾਰ ਦਾ ਸਾਨੂੰ ਸਿਕਿਉਰਿਟੀ ਦੇਵੇ ਇੱਥੇ ਪੁਲਸ ਵਾਲੇ ਤੇ ਨਸ਼ੇੜੀ ਫਿਰ ਚਰਿਆਮ ਸ਼ਾਮ ਨੂੰ ਮੈਂ ਕਿੰਨੀ ਵਾਰੀ ਕਹਿਆ ਕਿ ਇੱਥੇ ਕੋਈ ਲਾਈਟ ਲਵਾ ਦਿਓ ਜਾਂ ਇੱਥੇ ਕੋਈ ਪੁਲਸ ਵਾਲੇ ਨੂੰ ਕਿਥੇ ਗੀੜਾ ਰੱਖਣ ਜਮਾ ਗੀੜਾ ਨਹੀਂ ਰੱਖਦੇ ਸਵੇਰੇ ਹਮੇਸ਼ਾ 2:30 ਵੇ ਤੋਂ ਲੈ ਕੇ 4 ਵੇ ਤੱਕ ਚੋਰੀ ਹੋਈ ਹੈ ਚੌਥੀ ਪੰਜਵੀਂ ਵਾਰੀ ਹੋ ਗਈ ਹੈ ਦੇ ਮਿੰਨੇ ਜਿਹੜੀ ਹੋਈ ਸੀ ਉਹਦੀ ਸੀਸੀਟੀਵੀ ਸਰਕ ਪ੍ਰੋਵਾਈਡ ਕੀਤੀ ਸੀਗੀ ਝੜਕ ਥਾਣੇ ਦੇ ਵਿੱਚ ਉਹਨਾਂ ਨੇ ਅਪਲੀਕੇਸ਼ਨ ਰਿਟਰਨ ਵੀ ਦੇ ਕੇ ਆ ਮੇਰੇ ਕੋਲ ਕਾਪੀ ਵੀ ਹੈਗੀ ਉਹਦੀ ਐਫਆਈਆਰ ਲਾਂਚ ਹੀ ਨਹੀਂ ਹੋਈ ਕਹਿੰਦੇ ਅਸੀਂ ਕਰਦੇ ਆ ਹਾਂਜੀ ਅੱਜ ਫਿਰ ਫੋਨ ਕੀਤਾ ਸੀ ਉਹਨਾਂ ਵੱਲੋਂ ਆਏ ਸੀਗੇ ਇੱਕ ਸਿਪਾਈ ਆਏ ਸੀਗੇ ਉਹਨਾਂ ਨੇ ਨੋਟ ਕਰਕੇ ਲੈ ਗਏ ਫੈਕਟਰੀ ਦਾ ਨਾਮ ਹੈ ਕਿ ਤੁਹਾਨੂੰ ਫੈਕਟਰੀ ਦਾ ਨਾਮ ਤਾਂ ਪਹਿਲਾਂ ਹੀ ਪਤਾ ਹੈ ਜਦੋਂ ਪਹਿਲੇ ਤੁਹਾਨੂੰ ਪਤਾ ਚੋਈ ਹੋਈ ਤੁਸੀਂ ਗਵਾਡੀਆਂ ਦੇ ਕਿਸੇ ਕਿਸੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਚਾਹੀਦੇ ਆ ਗਾਂਢ ਗਵਾੜ ਦੇ ਬਾਈ ਕਿੱਥੇ ਚੋਰ ਜਾਂਦਾ ਕਿੱਥੇ ਨਹੀਂ ਕੋਈ ਤਫਤੀਸ਼ ਤਾਂ ਕਰਨ ਅਸੀਂ ਉਹਨੂੰ ਕਾਦੇ ਵਾਸਤੇ ਇੱਥੇ ਵਾਰ-ਵ ਨਾ ਪਰੇਸ਼ਾਨ ਹੋ ਗਏ ਅਸੀਂ ਕਾਦੇ ਵਾਸਤੇ ਫੈਕਟਰੀ ਲਾ ਲਈ ਹੋਰੇ ਕਿਤੇ ਹਰਿਆਣੇ ਜੀ ਲਾ ਲੈਂਦੇ ਕਿੰਨੀ ਗ੍ਰੋਥ ਕਰਦਾ ਪਿਆ ਹਰਿਆਣਾ ਅੱਜ ਪੰਜਾਬ ਪਿੱਛੇ ਦੇ ਪਿੱਛੇ ਹੀ ਚਾਈ ਜਾਂਦਾ ਪਿਆ ਵੇ ਇੱਥੇ ਚੋਰੀਆਂ ਹੀ ਨਹੀਂ ਮਾਨ ਹੈਗੀਆਂ ਚੋਰੀਆਂ ਨਸ਼ੇੜੀ ਨਹੀਂ ਮਾਨ ਹੈ ਕਿ ਚੋਰੀਆਂ ਹੋਈ ਜਾਂਦੀ ਐ ਸੁਵਿੰਗ ਦਾ ਬਾਹਰ ਹੀ ਲਾ ਲਵੇ ਕੌਣ ਵਪਾਰੀ ਆਏਗਾ ਉੱਥੇ ਲੰਗਾਨ ਸਰ ਤੁਸੀਂ ਆਪ ਦੱਸੋ ਕੌਣ ਵਪਾਰੀ ਆਏਗਾ ਉੱਥੇ ਲੰਗਾਨ ਵੇ ਚੋਰੀਆਂ ਘਰਾਨੀਆਂ ਨਹੀਂ ਇੱਥੇ ਪੰਜਾਬ ਦੀ ਭਗਵੰਤਮਾਨ ਸਰਕਾਰ ਦੇ ਵੱਲੋਂ ਕਾਰੋਬਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਪਰ ਉੱਥੇ ਹੀ ਜੇਕਰ ਜ਼ਮੀਨੀ ਪੱਧਰ ਦੀ ਗੱਲ ਕੀਤੀ ਜਾਵੇ ਤਹ ਇਹ ਦਾਵੇ ਖੋਖਲੇ ਦਿਖਾਈ ਦੇ ਰਹੇ ਨੇ ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਕਾਰੋਬਾਰੀ ਦੇ ਵੱਲੋਂ ਲੁਧਿਆਣਾ ਤੋਂ ਮੋਗਾ ਆ ਕੇ ਪ੍ਰਾਲੀ ਦੀ ਸਾਮ ਸਮਭਾਲ ਦੇ ਲਈ ਇੱਕ ਗੱਤਾ ਫੈਕਟਰੀ ਲਗਾਈ ਗਈ ਸੀ ਅਤੇ ਲਗਾਤਾਰ ਹੀ ਉਸ ਦੀ ਫੈਕਟਰੀ ਦੇ ਵਿੱਚ ਕਰੀਬ 4 ਤੋਂ 5 ਵਾਰ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਸ ਦੀ ਸੀਸੀਟੀਵੀ ਫੁਟੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਾਰੋਬਾਰੀ ਦੇ ਵੱਲੋਂ ਅਫਸੋਸ ਜ਼ਾਤਾਇਆ ਜਾ ਰਿਹਾ ਹੈ ਕਿ ਲਗਾਤਾਰ ਹੀ ਉਸ ਦੀ ਫੈਕਟਰੀ ਦੇ ਵਿੱਚ ਚੋਰੀ ਹੋ ਰਹੀ ਹੈ ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਉੱਥੇ ਹੀ ਕਾਰੋਬਾਰੀ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਸ ਦੀ ਫੈਕਟਰੀ ਦੇ ਕਰੀਬ ਨੌਜਵਾਨ ਨਸ਼ਾ ਕਰਦੇ ਹਨ ਪਰ ਪ੍ਰਸ਼ਾਸਨ ਦਾ ਇਸਤੇ ਵੱਲ ਕੋਈ ਵੀ ਧਿਆਨ ਨਹੀਂ ਸੋ ਆਓ ਤੁਹਾਨੂੰ ਦਿਖਾਉਂਦੇ ਆਂ ਹੋਰ ਕੀ ਕੁਝ ਕਹਿਣਾ ਹੈ ਕਾਰੋਬਾਰੀ ਦਾ ਮੋਗਾ ਤੋਂ ਰਾਜੂ ਪਾਸੀ ਦੀ ਰਿਪੋਰਟ ਪੰਜਾਬ ਅਪਡੇਟ ਮੇਰਾ ਨਾਮ ਸੁਮਿਤ ਕਟਾਰੀਆ ਜੀ ਸੁਮਿਤ ਕਟਾਰੀਆ ਜੀ ਕਾਹਦਾ ਕੰਮ ਆ ਜਾ ਆਪਣਾ ਸਰ ਗੱਤਾ ਮਿਲ ਲਈ ਔਰੇ ਜੀ ਬਾਰੂ ਆ ਕੇ ਸਿੱਧੀ ਗੱਤਾ ਮਿਲ ਲਗਾਈ ਹੈਗੀ ਜਿੰਨੀ ਪਰਾਲੀ ਹੈਗੀ ਇਹ ਨੇੜੇ ਦੇ ਪਿੰਡਾਂ ਦੀ ਸਾਰੀ ਲੇਬਰ ਲਾ ਕੇ ਉਹਦੇ ਸਾਰੀ ਪੰਜਾਬੀ ਲੇਬਰ ਲਾ ਕੇ ਸਾਰੀ ਇੱਥੇ ਸਟਾਕ ਕਰਦੀ ਹੈ ਪਰਾਲੀ ਇਹਦਾ ਲੋਕੀ ਤਾਂ ਮਿੰਡ ਚ ਅੱਗ ਲਾ ਦਿੰਦੇ ਆ ਪਰਾਲੀ ਨੂੰ ਅਸੀਂ ਪਰਾਲੀ ਸਾਰੀ ਸਾਂਸ ਵਾਲੇ ਗੱਤਾ ਮਿਲ ਬਣਾਣ ਗੱਤਾ ਪਾਟੀਆਂ ਬੋਰੀਆਂ ਜਿੰਨੀਆਂ ਜੂਟ ਦੀਆਂ ਹੁੰਦੀਆਂ ਨੇ ਕੋਟਰ ਮਿਲਾ ਚੋਂ ਸਾਰੀ ਵੇਸਟਾ ਚੱਕੀ ਜਾਂਦੇ ਜਿਹੜੇ ਲੋਕ ਨੇ ਅੱਗ ਲਾਣ ਨੂੰ ਕਾਲੇ ਪੈਂਦੇ ਹੁੰਦੇ ਆ ਅਸੀਂ ਉਹ ਚੀਜ਼ ਸਾਰੀਆਂ ਇਕੱਠੀਆਂ ਕਰਦੇ ਉਹਦੇ ਗੱਤਾ ਮਿਲ ਬਣ ਜਿਹਦੇ ਜਿਹੇ ਡੱਬੇ ਬਣਾਏ ਜਾਂਦੇ ਹਨ ਕੀ ਕੀ ਅੱਜ ਫਿਰ ਕੀ ਹੋਇਆ ਜੀ ਹਾਂ ਸਾਡੇ ਸਾਡੇ ਇੱਥੇ 5ਵੀਂ ਵਾਰੀ ਚੋਰੀ ਹੋਈ ਪਹਿਲੇ ਸਿਰ ਦੋ ਚੋਰੀਆਂ ਹੋਈਆਂ ਸੀ ਛੋਟੀਆਂ ਸੀਗੀਆਂ ਅਸੀਂ ਬਰਦਾਸ਼ਤ ਕਰਕੇ ਚੱਲੋ ਕੋਈ ਗੱਲ ਨਹੀਂ ਸੀ ਤਲਾ ਨਹੀਂ ਕੀਤੀ ਸਾਡੀ ਗਲਤੀ ਸੀ ਤੀਜੀ ਚਾਰੀ ਹੋਈ ਸਾਡੇ ਸਿਰ ਸਿਲੰਡਰਾਂ ਦੀ ਤਿੰਨ ਸਿਲੰਡਰ ਚੱਕੇ ਗਏ ਉਹਦਾ ਮੁੰਡਾ ਉੱਥੇ ਗਿਆ ਥਾਣੇ ਚੱਕਿਆਣਗੇ ਪਰ ਉੱਥੇ ਤੋਂ ਕੋਈ ਬੰਦੇ ਕਹਿੰਦੇ ਚੱਲੋ ਅਸੀਂ ਆਣੇ ਪਏ ਹਾਂ ਕੋਈ ਇੱਥੇ ਆਇਆ ਹੀ ਨਹੀਂ ਹੈਗਾ ਸਾਡੀ ਕਾਰਵਾਈ ਕਰਨ ਵਾਸਤੇ ਵੀ ਇੱਥੇ ਚੋਰੀ ਹੋਈ ਆ ਅਸੀਂ ਫਿਰ ਬਰਦਾਸ਼ਤ ਕਰ ਲਈ ਹੁਣ ਪਿਛਲੇ ਮਹੀਨੇ ਸਾਡੇ ਕੋਲ ਬਹੁਤ ਵੱਡੀ ਚੋਰੀ ਹੋਈ ਜਿਸ ਦੇ ਵਿੱਚ ਸਾਰੀਆਂ ਸਾਡੀਆਂ ਦੋ ਤਿੰਨ ਮੋਟਰ ਕੇਬਲਾਂ ਬਿਜਲੀ ਦੀਆਂ ਤਾਰਾਂ ਬਹੁਤ ਗੂੰਜ ਕੇ ਲੱਗੇ ਸਰਦੀ ਦਾ ਪਿਛਲੇ ਬੇਲਾ ਸੀਗਾ ਲੇਬਰ ਵੀ ਇਕੱਠੀ ਸੀ ਸਾਡੇ ਕੋਲ ਸਾਰਾ ਸਮਾਨ ਚੱਕ ਕੇ ਲੱਗੇ ਇੰਨੀ ਪਰੇਸ਼ਾਨੀ ਹੋਈ ਮਹੀਨਾ ਕ ਲੱਗੇ ਸੀ ਸਾਰਾ ਸਮਾਨ ਇਕੱਠਾ ਕੀਤਾ ਲੇਬਰ ਜੱਦੀ ਵੇਲੀ ਬੈਠੀ ਸਾਰੀ ਮਸ਼ੀਨ ਹੈਗਾ ਕੋਈ ਟਰੈਕਟਰ ਦਾ ਪਾਰਟ ਲੱਗਾ ਕੋਈ ਕੰਬਾਈਨ ਦਾ ਪਾਰਟ ਲੱਗਾ ਉਹ ਲੁਧਿਆਣੇ ਤੋਂ ਬੇਅਰਿੰਗ ਵੱਡੇ ਸਾਈਜ਼ ਦੇ ਜਿਹੜੇ ਨਿਕਲਦੇ ਨੇ ਉਹ ਬੜੇ ਮੁਸ਼ਕਿਲ ਲੱਭ ਲੋਕੀ ਲਿਆਣੇ ਬੜਾ ਔਖਾ ਚਾਲੂ ਕੀਤੀ ਅੱਜ ਸਾਡੇ ਫੇਰ ਫੇਰ ਚੋਰੀ ਹੋ ਗਈ ਸਰ ਤਿੰਨ ਮੋਟਰਾਂ ਸਰ ਲਾ ਕੇ ਲਿਆਗੇ 12 ਕਿਲੋਵਾਟ ਦੀ ਵੱਡੀ ਮੋਟਰ ਸਿਕ 7 ਕਿਲੋਵਾਟ ਦੀ ਮੋਟਰ ਇੱਕ 5 ਕਿਲੋਵਾਟ ਦੀ ਮੋਟਰ ਹੈ ਸਰ ਉਹ ਚੱਕ ਕੇ ਕੋਰ ਕੇ ਲਿਆਗੇ ਕੌਣ ਸਰ ਦੋ ਜਣ ਲਿਆੰਦਾ ਰਹੇਗਾ ਤੇ ਨਵੀਂ ਫੈਕਟਰੀ ਲਾਈ ਹੈ ਕਾਦੇ ਵਾਰਸੇ ਆਪ ਲਾਈ ਹੈਗੀ ਆ ਅਸੀਂ ਚੋਰੀਆਂ ਕਰਾਣੋਂ ਕੀ ਬੰਦੇ ਸੇਫਟੀ ਹੋਈ ਉਹਦੇ ਵਿੱਚ ਦੱਸੋ ਬੰਦੇ ਦੀ ਬੰਦਾ ਉਹਨਾਂ ਦੁਖੀ ਜੰਨਾ ਮਨ ਹੋਈਂਦੇ ਸਾਰੀ ਲੇਬਰ ਵੇਲੀ ਬੈਠੀ ਐ ਉਹਨੂੰ ਅਗਲਾ ਕਹਿੰਦੇ ਮੈਨੂੰ ਦਿਹਾੜੀ ਦੋ ਕਹਿੰਦਾ ਅਗਲਾ ਵੀ ਗਰੀਬ ਬੰਦਾ ਕਮਾਨ ਆਇਆ ਉਹਨੂੰ ਪਾ ਕਿੱਥੋਂ ਦਿਹਾੜੀ ਇੰਨਾ ਦੁਖੀ ਮਾਨ ਨਹੀਂ ਟੁੱਟ ਜਾਂਦਾ ਕਿ ਇੱਥੋਂ ਕਿਉਂ ਮੈਂ ਸ਼ੁਰੂ ਕਰ ਲਈ ਕਿ ਐਡੀ ਵੱਡੀ ਗਲਤੀ ਕਰ ਲਈ ਸਰਕਾਰ ਨੂੰ ਬਾਹਰ ਕਹਿੰਦੇ ਅਬ ਵਿਦੇਸ਼ੀ ਨਾ ਜਾਓ ਬਾਹਰ ਬੰਦੇ ਨਾ ਨੌਜਵਾਨ ਨਾ ਜਾਓ ਇੱਥੇ ਹੀ ਕੰਮ ਕਰੋ ਇੱਥੇ ਰੋਜ਼ਗਾਰ ਦੇ ਸਿਕਿਉਰਟੀ ਦੇ ਨਾਲ ਦਾ ਫਰਜ਼ ਹੈ ਨਾ ਸਰਕਾਰ ਦਾ ਸਾਨੂੰ ਸਿਕਿਉਰਟੀ ਦੇਵੇ ਇੱਥੇ ਪੁਲਸਰ ਤੇ ਨਸ਼ੇੜੀ ਫਿਰ ਚਰੀਆਂ ਸ਼ਾਮ ਨੂੰ ਮੈਂ ਕਿੰਨੀ ਵਾਰੀ ਕਹਾਂ ਕਿ ਇੱਥੇ ਕੋਈ ਲਾਈਟ ਲਵਾ ਹੋ ਗਈ ਅਹੀ ਟਾਈਮ ਤੇ ਚੋਰੀ ਹੁੰਦੀ ਹਰ ਵਾਰ ਦਾ ਕੰਮ ਆ ਹ ਸੀਸੀਟੀਵੀ ਹੈਗੀ ਪਿਛਲੇ ਪਿੰਨੇ ਜਿਹੜੀ ਹੋਈ ਉਹਦੀ ਸੀਸੀਟੀਵੀ ਸਰਵਰ ਪ੍ਰੋਵਾਈਡ ਕੀਤੀ ਸੀਗੀ ਝੜਿਕ ਥਾਣੇ ਦੇ ਵਿੱਚ ਉਹਨਾਂ ਨੇ ਅਪਲੀਕੇਸ਼ਨ ਲਿਟਰਨ ਵੀ ਦੇ ਕੇ ਆ ਮੇਰੇ ਕੋਲ ਕਾਪੀ ਵੀ ਹੈਗੀ ਉਹਦੀ ਐਫ ਆਈ ਆਰ ਲਾਂਚ ਹੀ ਨਹੀਂ ਹੋਈ ਕਹਿੰਦੇ ਅਸੀਂ ਕਰਦੇ ਆ ਹਾਂਜੀ ਅੱਜ ਫਿਰ ਫੋਨ ਕੀਤਾ ਸੀ ਉਹਨਾਂ ਵੱਲੋਂ ਆਏ ਸੀਗੇ ਇੱਕ ਸਿਪਾਈ ਆਏ ਸੀਗੇ ਉਹਨਾਂ ਦੇ ਨੋਟ ਕਰਕੇ ਲੈ ਗਏ ਫੈਕਟਰੀ ਦਾ ਨਾਮ ਹੈ ਕਿ ਤੁਹਾਨੂੰ ਫੈਕਟਰੀ ਦਾ ਨਾਮ ਤਾਂ ਪਹਿਲਾਂ ਹੀ ਪਤਾ ਹੈ ਜਦੋਂ ਪਹਿਲੇ ਤੁਹਾਨੂੰ ਪਤਾ ਚੋਈ ਹੋਈ ਤੁਸੀਂ ਗਵਾਂਡੀਆਂ ਦੇ ਕਿਸੇ ਕਿਸੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਚਾਹੀਦੇ ਆ ਗਾਂਡ ਗਵਾੜ ਦੇ ਬਾਈ ਕਿੱਥੇ ਚ ਅਸੀਂ ਉਹਨੂੰ ਕਾਦੇ ਵਾਸਤੇ ਇੱਥੇ ਵਾਰ-ਵਾਰ ਇੱਥੇ ਅਸੀਂ ਚੋਰੀਆਂ ਕਰਵਾਈਆਂ ਜੀ ਅਸੀਂ ਕੰਮ ਬੰਦ ਕਰ ਦਿੰਨੇ ਇਸ ਤੋਂ ਇੰਨਾ ਦੁਖੀ ਹੋ ਗਿਆਂ ਅਸੀਂ ਤਾਂ ਮਾਂਗੀ ਕਰਦੇ ਜਿਹੜੀ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਬਰਾਬਰਤ ਕਰਾਇਆ ਜਾਵੇ ਇੰਨਾ ਪਰੇਸ਼ਾਨ ਹੋ ਗਏ ਅਸੀਂ ਕਾਹਦੇ ਵਾਸਤੇ ਫੈਕਟਰੀ ਲਾ ਲਈ ਹੋਰੇ ਕਿਤੇ ਹਰਿਆਣੇ 'ਚ ਹੀ ਲਾ ਲੈਂਦੇ ਕਿੰਨੀ ਗ੍ਰੋਥ ਕਰਦਾ ਪਿਆ ਹਰਿਆਣਾ ਅੱਜ ਪੰਜਾਬ ਪਿੱਛੇ ਦੇ ਪਿੱਛੇ ਚਾਈ ਜਾਂਦਾ ਪਿਆ ਵੇ ਇੱਥੇ ਚੋਰੀਆਂ ਹੀ ਨਹੀਂ ਮਾਨ ਹੈਗੀਆਂ ਚੋਰੀਆਂ ਨਸ਼ੇੜੀ ਨਹੀਂ ਮਾਨ ਹੈ ਕਿ ਚੋਰੀਆਂ ਹੋਈ ਜਾਂਦੀਆਂ ਇਸ ਤੋਂ ਬਾਹਰ ਹੀ ਲਾ ਲਵੇ ਕੌਣ ਵਪਾਰੀ ਆਏਗਾ ਉੱਥੇ ਲੰਗਾਨ ਸਰ ਤੁਸੀਂ ਆਪ ਦੱਸੋ ਕੌਣ ਵਪਾਰੀ ਆਏਗਾ ਉੱਥੇ ਲੰਗਾਨ ਵੇ ਚੋਰੀਆਂ ਘਰਾਨੀਆਂ ਨਹੀਂ ਇੱਥੇ ਕਿੰਨੀਆਂ ਛੇੜੀਆਂ ਸਰ ਟੋਟਲ 5.5 ਹੋ ਚੁੱਕੀਆਂ ਚੋਰੀਆਂ ਹੋਰੇ ਜੇਕਰ 3 ਦੀ ਸੀਸੀਟੀਵੀ ਮੇਰੇ ਕੋਲ ਅਵੇਲੇਬਲ ਹੈਗੀ ਆ 2 ਦੀ ਸੀ ਸ਼ਿਕਾਇਤ ਨਹੀਂ ਕੀਤੀ ਸਾਡੀ ਗਲਤੀ ਸੀਗੀ ਸਟਾਟਿਸਿਕਾ ਚਲ ਛੋਟੀ ਮੋਟੀ ਚੋਰੀ ਹੈ ਕੋਈ ਕੀ ਨਿੱਕੀ ਨਿੱਕੀ ਗੱਲ ਦੀ ਉਹਨੂੰ ਸ਼ਿਕਾਇਤ ਕਰੀਏ ਛੋਟੀ ਜਿਹੀ ਚੋਰੀ ਹੈ ਬਰਦਾਸ਼ਤ ਕਰ ਗਏ ਮੈਨੂੰ ਨੁਕਸਾਨ ਹੋਇਆ ਸਕਟੋ-ਕਟੋ ਕੱਢੀ ਤਾਂ ਸਿਰਫ 170000 ਦਾ ਨੁਕਸਾਨ ਤਾਂ ਹੈਗਾ ਹੀ ਇਹ ਕਟੋ-ਕਟ ਵੀ। ਬਾਕੀ ਜਿਹੜਾ ਸਾਮਾਨ ਇਕੱਠਾ ਕਰਨ ਕੋਲ ਜਿਹੜੀ ਮਿਹਨਤ ਹੈ 15-20 ਦਿਨ ਜਿਹੜੇ ਮੁੰਡੇ ਵੇਲੇ ਬੈਠਣਗੇ ਉਹਨਾਂ ਦੀ ਦਿਹਾੜੀ ਆ ਕੋਲ ਆਪ ਦੀ ਸ਼ਰੀਹ ਨਹੀਂ ਟੁੱਟ ਜਾਂਦਾ ਸਾਮਾਨ ਇਕੱਠੇ ਕਰਦੇ ਕਰਦੇ ਲੱਭ-ਲੱਭ ਕੇ 베ARING ਲਿਆਣੇ ਪੈਂਦੇ ਲੁਧਿਆਣੀ ਮੰਡੀ ਤੋਂ ਜਾ ਜਾ ਕੇ ਇੰਨਾ 베ARING ਕਿੰਨੇ ਲੀਡਾਂ ਲੈ ਕੇ ਆ ਉਹਦੀ ਬ੍ਰੈਕਟ ਮੈਚ ਕਰਦੀਆਂ ਲੈ ਕੇ ਜਿਹੜੀ ਫਿੱਟ ਵੀ ਕਰੇ ਕਿੰਨਾ ਸਾਮਾਨ ਲੈ ਜਾ ਕੇ 15-20 ਦਿਨ ਮਿਸਤਰੀ ਆ ਕੇ ਸੈੱਟ ਕਰੂਗਾ ਦੁਬਾਰਾ ਸਾਰੀ ਮਸ਼ੀਨ ਖੋਲ ਕੇ ਲੈ ਕੇ ਕਿ ਫੁਰcza ਖੋਲ ਕੇ ਲੈ ਕੇ